ਸਾਧ ਸੰਗਤ ਜੀਓ, ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਇੱਕ ਐਸੇ ਦੇਸ਼ ਦੇ ਵਿੱਚ ਗਏ ਜਿੱਥੇ ਨਾ ਤੇ ਅੰਨ ਮਿਲਦਾ ਸੀ ਤੇ ਨਾ ਹੀ ਅੱਗ ਬਲਦੀ ਸੀ। ਉਸ ਦੇਸ਼ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਦੁੰਬੇ ਦਾ ਮਾਸ ਖਾਣ ਵਾਸਤੇ ਦਿੱਤਾ ਗਿਆ। ਦੁੰਬਾ ਭੇਡੂਆਂ ਨੂੰ ਆਖਦੇ ਹਨ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਉਹ ਦੁੰਬੇ ਦਾ ਮਾਸ ਖਾਣ ਵਾਸਤੇ ਦਿੱਤਾ ਤਾਂ ਕੀ ਹੋਇਆ, ਆਓ ਇਹ ਸਾਖੀ ਸਰਵਣ ਕਰੀਏ। ਇਹ ਸਾਖੀ ਭਾਈ ਬਾਲੇ ਵਾਲੀ ਪੁਰਾਤਨ ਜਨਮ ਸਾਖੀ ਦੇ ਵਿੱਚੋਂ ਹੈ। ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਤਾਈਂ ਦੱਸ ਰਹੇ ਨੇ ਕਿ ਹੇ ਗੁਰੂ ਅੰਗਦ ਦੇਵ ਜੀ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਦੁਨੀਆ ਨੂੰ ਤਾਰਦੇ ਹੋਏ ਇੱਕ ਐਸੇ ਦੇਸ਼ ਦੇ ਵਿੱਚ ਪਹੁੰਚੇ ਜਿੱਥੇ ਨਾ ਤੇ ਕਿਸੇ ਪ੍ਰਕਾਰ ਦਾ ਕੋਈ ਅੰਨ ਸੀ ਤੇ ਨਾ ਹੀ ਉੱਥੇ ਅੱਗ ਬਲਦੀ ਸੀ। ਇਹ ਦੋਵੇਂ ਚੀਜ਼ਾਂ ਉੱਥੇ ਨਹੀਂ ਸਨ ਲੱਭਦੀਆਂ, ਨਾ ਤੇ ਅੰਨ ਅਤੇ ਨਾ ਹੀ ਅੱਗ। ਹੁਣ ਉੱਥੋਂ ਦੇ ਜੋ ਰਹਿਣ ਵਾਲੇ ਲੋਕ ਸਨ, ਉਹ ਆਪਣਾ ਗੁਜ਼ਾਰਾ ਖਾਣ ਪੀਣ ਦਾ ਦੁੰਬਿਆਂ ਦਾ ਮਾਸ ਖਾ ਕੇ ਕਰਦੇ ਸਨ। ਇਸ ਤਰ੍ਹਾਂ ਉਹ ਮਾਸ ਪਕਾਉਂਦੇ ਸਨ ਕਿ ਦੁੰਬੇ ਨੂੰ ਮਾਰ ਕੇ ਉਸ ਦਾ ਮਾਸ ਵੱਖਰਾ ਕਰਕੇ ਇੱਕ ਪੱਥਰ ਦੇ ਉੱਪਰ ਰੱਖ ਦੇਣਾ, ਇੱਕ ਪੱਥਰ ਉਸ ਮਾਸ ਦੇ ਥੱਲੇ ਤੇ ਦੂਸਰਾ ਪੱਥਰ ਉਸ ਦੇ ਉੱਪਰ ਰੱਖ ਦੇਣਾ ਅਤੇ ਫਿਰ ਸਵਾ ਪਹਿਰ ਸੂਰਜ ਦਾ ਜਾਪ ਕਰਿਆ ਕਰਦੇ ਸਨ, ਜਿਸ ਦੇ ਨਾਲ ਉਹ ਮਾਸ ਉਸ ਸੇਕ ਦੇ ਨਾਲ ਆਪੇ ਹੀ ਰਿੱਝ ਜਾਂਦਾ ਸੀ ਤਾਂ ਉਹ ਖਾ ਲੈਂਦੇ ਸਨ। ਇਸੇ ਤਰ੍ਹਾਂ ਜਦੋਂ ਵੀ ਉਸ ਦੇਸ਼ ਦੇ ਵਿੱਚ ਹੋਰ ਵੀ ਕੋਈ ਉਸ ਸ਼ਹਿਰ ਦੇ ਵਿੱਚ ਸੰਤ ਜਾਂ ਫਕੀਰ ਜਾਵੇ ਤਾਂ ਉਸ ਨੂੰ ਵੀ ਉਹ ਉਹੋ ਹੀ ਮਾਸ ਖਾਣ ਵਾਸਤੇ ਦਿੰਦੇ ਸਨ। ਤਾਂ ਉਸ ਸ਼ਹਿਰ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਾ ਪਹੁੰਚੇ ਹਨ। ਗੁਰੂ ਸਾਹਿਬ ਜੀ ਮਹਾਰਾਜ ਉਸ ਸ਼ਹਿਰ ਦੇ ਬਾਹਰ ਇੱਕ ਇਕਾਂਤ ਜਗ੍ਹਾ 'ਤੇ ਬੈਠ ਕਰਕੇ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਬੈਠੇ ਹੋਏ ਨੇ। ਤਾਂ ਉੱਥੇ ਇੱਕ ਅਯਾਲੀ ਦੁੰਬੇ ਚਾਰਨ ਵਾਲਾ ਆਇਆ। ਅਯਾਲੀ ਆਖਦੇ ਹਨ ਜੋ ਵੱਗ ਚਾਰਨ ਵਾਸਤੇ ਨੌਕਰ ਰੱਖਿਆ ਹੋਵੇ। ਜਦੋਂ ਉਹ ਅਯਾਲੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੂਰੋਂ ਵੇਖਦਾ ਹੈ ਤਾਂ ਉਹ ਦਰਸ਼ਨ ਕਰਨ ਵਾਸਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਆ ਬੈਠਾ। ਦੋਵੇਂ ਹੱਥ ਜੋੜ ਕੇ ਆਖਣ ਲੱਗਾ, ਹੇ ਸੰਤ ਜੀ, ਜੇ ਤੁਸੀਂ ਮੇਰੀ ਸੇਵਾ ਪ੍ਰਵਾਨ ਕਰੋ ਤਾਂ ਮੈਂ ਇੱਕ ਦੁੰਬਾ ਮਾਰ ਕੇ ਲਿਆਵਾਂ ਤੇ ਤੁਸੀਂ ਛਕੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਿਸ ਵੇਲੇ ਅੱਗੋਂ ਕੁਝ ਨਾ ਬੋਲੇ ਤਾਂ ਫਿਰ ਉਹ ਅਯਾਲੀ ਆਖਣ ਲੱਗਾ, ਹੇ ਸੰਤ ਜੀ, ਜੇ ਆਪ ਨਾ ਖਾਵੋਗੇ ਤਾਂ ਮੈਨੂੰ ਇਹਨਾਂ ਦੁੰਬਿਆਂ ਦਾ ਜੋ ਖਵੰਦ ਭਾਵ ਜੋ ਮਾਲਕ ਹੈ ਉਹ ਗੁੱਸੇ ਹੋਵੇਗਾ ਤੇ ਮੈਨੂੰ ਆਖੇਗਾ ਕਿ ਤੂੰ ਸੰਤ ਜੋ ਸਾਡੇ ਸ਼ਹਿਰ ਦੇ ਵਿੱਚ ਆਇਆ ਉਸ ਨੂੰ ਭੁੱਖਾ ਕਿਉਂ ਰੱਖਿਆ? ਜੇ ਤੇਰੀ ਨਜ਼ਰ ਉਸ ਉੱਤੇ ਪਈ ਸੀ, ਉਸ ਦੀ ਸੇਵਾ ਕਰਨੀ ਚਾਹੀਦੀ ਸੀ। ਹੇ ਸੰਤ ਜੀ, ਇਸ ਮੁਲਕ ਦੀ ਇਹ ਰੀਤ ਆ ਕਿ ਜਿਸ ਨੂੰ ਵੀ ਕੋਈ ਸਾਧ ਨਜ਼ਰੀਂ ਪੈ ਜਾਵੇ ਉਸ ਦੀ ਸੇਵਾ ਕੀਤੀ ਜਾਵੇ, ਤਾਂ ਅਸੀਂ ਤੇ ਦੁੰਬਾ ਮਾਰ ਕੇ ਖਵਾਉਂਦੇ ਹਾਂ, ਕਿਉਂਕਿ ਇਸ ਮੁਲਕ ਦੇ ਵਿੱਚ ਅੰਨ ਤੇ ਅੱਗ ਇਹ ਦੋਵੇਂ ਵਸਤੂਆਂ ਹੁੰਦੀਆਂ ਹੀ ਨਹੀਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਸ ਦੀ ਸ਼ਰਧਾ ਵੇਖਦੇ ਹਨ। ਉਸ ਦੀ ਜਦੋਂ ਗੁਰੂ ਸਾਹਿਬ ਜੀ ਮਹਾਰਾਜ ਨੇ ਇਹ ਬੇਨਤੀ ਸੁਣੀ, ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਚੱਲ ਭਾਈ ਤੂੰ ਦੁੰਬਾ ਮਾਰ। ਤਾਂ ਫਿਰ ਉਸ ਅਯਾਲੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਸਾਹਮਣੇ ਦੁੰਬਾ ਮਾਰਿਆ। ਜਦੋਂ ਦੁੰਬਾ ਮਾਰਿਆ ਗਿਆ, ਉਸ ਦਾ ਮਾਸ ਹੱਡੀਆਂ ਤੋਂ ਵੱਖ ਕਰਕੇ ਬਣਾਉਣ ਵਾਸਤੇ ਉਸਨੇ ਪਕਾਉਣ ਵਾਸਤੇ ਇੱਕ ਪੱਥਰ ਦੇ ਉੱਤੇ ਰੱਖਿਆ। ਜਿਸ ਤਰ੍ਹਾਂ ਅੱਗੇ ਉਹ ਤਿਆਰ ਕਰਦੇ ਸਨ, ਇੱਕ ਪੱਥਰ ਦੇ ਉੱਪਰ ਉਹ ਮਾਸ ਰੱਖ ਦਿੱਤਾ ਅਤੇ ਇੱਕ ਭਾਰਾ ਪੱਥਰ ਉਸ ਮਾਸ ਦੇ ਉੱਤੇ ਰੱਖ ਦਿੱਤਾ। ਤਾਂ ਗੁਰੂ ਸਾਹਿਬ ਜੀ ਮਹਾਰਾਜ ਦੇ ਸਾਹਮਣੇ ਬੈਠਾ ਉਹ ਅੱਗੇ ਦੀ ਤਰ੍ਹਾਂ ਸੂਰਜ ਦਾ ਜਾਪ ਕਰਨ ਲੱਗ ਪਿਆ। ਜਦੋਂ ਜਾਪ ਕਰਦਿਆਂ ਹੋਇਆਂ ਸਵਾ ਪਹਿਰ ਗੁਜ਼ਰਿਆ ਤਾਂ ਉਸ ਨੇ ਆਖਿਆ, ਗੁਰੂ ਜੀ, ਮਾਸ ਰਿੱਝ ਕੇ ਤਿਆਰ ਹੋ ਗਿਆ ਹੈ। ਤਾਂ ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲ ਉਸ ਨੇ ਅਰਦਾਸ ਕੀਤੀ ਕਿ ਹੁਣ ਤੁਸੀਂ ਇਹ ਮਾਸ ਖਾਓ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਸ ਇਆਲੀ ਨੂੰ ਆਖਣ ਲੱਗੇ ਕਿ ਭਾਈ, ਤੂੰ ਇਸ ਤਰ੍ਹਾਂ ਕੰਮ ਕਰ, ਇਸ ਦੁੰਬੇ ਦਾ ਖੱਲੜਾ, ਭਾਵ ਕਿ ਜੋ ਤੂੰ ਇਸ ਦਾ ਮਾਸ ਹੱਡੀਆਂ ਤੋਂ ਵੱਖ ਕੀਤਾ ਹੈ, ਜੋ ਰਿੱਝ ਕੇ ਤਿਆਰ ਹੋ ਚੁੱਕਾ ਸੀ, ਤੂੰ ਇਸ ਦੁੰਬੇ ਦਾ ਮਾਸ ਅਤੇ ਜੋ ਹੱਡੀਆਂ ਵੀ ਵੱਖੋ ਵੱਖ ਸੁੱਟੀਆਂ ਹਨ, ਉਹ ਸਾਰੀਆਂ ਇਕੱਠੀਆਂ ਕਰ ਦੇ। ਤਾਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਉਸ ਇਆਲੀ ਦੇ ਕੋਲੋਂ ਉਹ ਮਾਸ ਅਤੇ ਹੱਡੀਆਂ ਇਕੱਠੀਆਂ ਕਰਵਾ ਦਿੱਤੀਆਂ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਪਣੇ ਮੁਖ ਤੋਂ ਬਚਨ ਉਚਾਰਨ ਕਰਦੇ ਹਨ, ਆਖਣ ਲੱਗੇ, ਚੱਲ ਉੱਠ ਦੁੰਬੇ ਚਰ। ਬਸ ਇੰਨਾ ਹੀ ਕਹਿਣ ਦੀ ਦੇਰ ਸੀ ਕਿ ਦੁੰਬਾ ਉੱਠ ਕੇ ਚਰਨ ਲੱਗ ਪਿਆ। ਚਰਨ ਦਾ ਭਾਵ ਜਿਨ੍ਹਾਂ ਨੂੰ ਪਤਾ ਹੈ ਉਹ ਵਧੀਆ ਗੱਲ ਹੈ, ਨਹੀਂ ਤੇ ਦੱਸ ਦਈਏ ਕਿ ਜਦੋਂ ਬਾਹਰ ਖੇਤਾਂ ਦੇ ਵਿੱਚ ਵੱਗ ਨੂੰ ਲੈ ਕੇ ਜਾਂਦੇ ਹਾਂ, ਜੋ ਉਹ ਘਾਹ ਜਾਂ ਹੋਰ ਪੱਠੇ ਖਾਂਦੇ ਨੇ, ਉਸ ਨੂੰ ਆਖਦੇ ਨੇ ਕਿ ਇਹ ਚਰ ਰਹੇ ਨੇ। ਤਾਂ ਇਆਲੀ ਇਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੌਤਕ ਨੂੰ ਵੇਖ ਕੇ ਬੜਾ ਹੈਰਾਨ ਹੋਇਆ ਕਿ ਕਿੱਥੇ ਮੈਂ ਇਸ ਨੂੰ ਮਾਰ ਦਿੱਤਾ ਸੀ, ਹੱਡੀਆਂ ਵੱਖ, ਮਾਸ ਵੱਖ, ਮਾਸ ਸੂਰਜ ਦੇ ਸੇਕ ਦੇ ਨਾਲ ਰਿੱਝ ਕੇ ਖਾਣ ਵਾਸਤੇ ਤਿਆਰ ਹੋ ਗਿਆ, ਪਰ ਇਹ ਤੇ ਸੰਤ ਬਹੁਤ ਹੀ ਤਾਕਤ ਵਾਲੇ ਹਨ, ਜਿਨ੍ਹਾਂ ਨੇ ਇਸ ਮਰੇ ਹੋਏ ਦੁੰਬੇ ਨੂੰ ਫਿਰ ਜੀਵਨ ਜੇ ਦੇ ਦਿੱਤਾ ਹੈ। ਉਹ ਦੁੰਬਾ ਉਸ ਇਆਲੀ ਦੇ ਸਾਹਮਣੇ ਚਰਨ ਲੱਗ ਪਿਆ। ਇਆਲੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਚਰਨਾਂ 'ਤੇ ਮੱਥਾ ਟੇਕਿਆ, ਆਖਣ ਲੱਗਾ, ਸੰਤ ਜੀ, ਮੈਨੂੰ ਕੋਈ ਹੁਕਮ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ ਕਿ ਜਾ, ਇਸ ਸ਼ਹਿਰ ਦੇ ਵਿੱਚ ਜਿਹੜਾ ਕੋਈ ਮੋਤਬਾਰ, ਕੋਈ ਵੱਡਾ ਬੰਦਾ ਹੈ, ਉਹਨੂੰ ਖਬਰ ਦੇ ਜਾ ਕੇ ਆਖੀਂ ਕਿ ਚਲੋ ਬਾਹਰ ਤੁਹਾਨੂੰ ਇੱਕ ਸੰਤ ਬੁਲਾਉਂਦਾ ਹੈ, ਜੋ ਕਿ ਸ਼ਹਿਰ ਦੇ ਬਾਹਰ ਬੈਠਾ ਹੈ, ਤੇ ਉਹ ਆਖਦਾ ਹੈ ਕਿ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵੱਲੋਂ ਅੱਗ ਅਤੇ ਅੰਨ ਇਹ ਦੋਵੇਂ ਚੀਜ਼ਾਂ ਲੈ ਦਿੰਦੇ ਹਾਂ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਸੋਂ ਇਹ ਬਚਨ ਉਸ ਇਆਲੀ ਨੇ ਸੁਣੇ, ਤਾਂ ਉਹ ਭੱਜ ਕੇ ਸ਼ਹਿਰ ਦੇ ਵਿੱਚ ਆਇਆ। ਤਾਂ ਉਹ ਇੱਕ ਚੰਗੇ ਤਗੜੇ ਸ਼ਾਹੂਕਾਰ ਦੇ ਕੋਲ ਚਲਾ ਗਿਆ। ਸ਼ਾਹੂਕਾਰ ਦੇ ਕੋਲ ਜਾ ਕੇ ਆਖਣ ਲੱਗਾ, ਹੇ ਮਹਾਰਾਜ ਜੀ, ਬਾਹਰ ਸ਼ਹਿਰ ਦੇ ਵਿੱਚ ਇੱਕ ਅਤੀਤ ਫਕੀਰ ਬੈਠਾ ਹੈ ਤੇ ਤੁਹਾਨੂੰ ਬੁਲਾਉਂਦਾ ਹੈ। ਤਾਂ ਉਸ ਨੇ ਮੈਨੂੰ ਆਖਿਆ ਹੈ ਕਿ ਉਸ ਸੱਚੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਪਾਸੋਂ ਤੁਹਾਨੂੰ ਅੰਨ ਅਤੇ ਅੱਗ ਇਹ ਦੋਵੇਂ ਚੀਜ਼ਾਂ ਲੈ ਕੇ ਦਿੰਦੇ ਆ। ਤਾਂ ਇਹ ਗੱਲ ਜਦੋਂ ਉਸ ਸ਼ਾਹੂਕਾਰ ਨੇ ਸੁਣੀ ਤਾਂ ਉੱਠ ਤੁਰਿਆ। ਜਦੋਂ ਸ਼ਹਿਰੋਂ ਬਾਹਰ ਆਇਆ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ। ਸ਼ਾਹੂਕਾਰ ਦਰਸ਼ਨਾਂ ਦੇ ਨਾਲ ਹੀ ਨਿਹਾਲ ਹੋ ਗਿਆ। ਤਾਂ ਵੇਖਦਾ ਹੈ ਸੰਤ ਜੀ ਬੈਠੇ ਹੋਏ ਨੇ। ਸ਼ਾਹੂਕਾਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਅੱਗੇ ਸੀਸ ਝੁਕਾਇਆ, ਮੱਥਾ ਟੇਕਿਆ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਸ਼ਾਹੂਕਾਰ ਨੂੰ ਆਖਿਆ, ਭਾਈ ਜਾ ਕੁਛ ਅਨਾਜ ਲੈ ਕੇ ਆ, ਜਿੰਨਾ ਵੀ ਤੇਰੇ ਕੋਲ ਹੈ। ਤਾਂ ਉਸ ਸ਼ਾਹੂਕਾਰ ਨੇ ਆਖਿਆ, ਗਰੀਬ ਨਿਵਾਜ ਜੀ, ਇੱਥੇ ਤਾਂ ਅਨਾਜ ਹੈ ਹੀ ਨਹੀਂ, ਪਰ ਮੈਂ ਇੱਥੋਂ ਦੇ ਰਾਜੇ ਨੂੰ ਆਖਦਾ ਵਾਂ। ਹਾਂ, ਜੇਕਰ ਰਾਜੇ ਨੂੰ ਆਖਾਂਗੇ ਸ਼ਾਇਦ ਕੋਈ ਰਾਜਾ ਅੰਨ ਦਾ ਪ੍ਰਬੰਧ ਕਰ ਦੇਵੇ, ਅਨਾਜ ਦਾ ਪ੍ਰਬੰਧ ਕਰ ਦੇਵੇ। ਤਾਂ ਉਹ ਸ਼ਾਹੂਕਾਰ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਪਾਸੋਂ ਆਗਿਆ ਲੈ ਕੇ ਫਿਰ ਉੱਠ ਕੇ ਸ਼ਹਿਰ ਦੇ ਵਿੱਚ ਆਇਆ। ਜਦੋਂ ਸ਼ਾਹੂਕਾਰ ਰਾਜੇ ਦੇ ਕੋਲ ਗਿਆ, ਆਖਣ ਲੱਗਾ, ਹੇ ਰਾਜਨ, ਬਾਹਰ ਸ਼ਹਿਰ ਦੇ ਵਿੱਚ ਇੱਕ ਅਤੀਤ ਫਕੀਰ ਬੈਠਾ ਹੈ ਤੇ ਆਖਦਾ ਹੈ ਕਿ ਤੁਹਾਨੂੰ ਕਰਤਾਰ ਦੇ ਪਾਸੋਂ ਅੰਨ ਤੇ ਅੱਗ ਇਹ ਦੋਵੇਂ ਹੀ ਵਸਤੂਆਂ ਲੈ ਕੇ ਦਿੰਦੇ ਆ। ਤਾਂ ਜਦੋਂ ਇਹ ਗੱਲ ਰਾਜੇ ਨੇ ਸੁਣੀ ਤਾਂ ਉਹ ਰਾਜਾ ਉਸ ਸ਼ਾਹੂਕਾਰ ਦੀ ਗੱਲ ਸੁਣ ਕੇ ਆਪਣੇ ਨਾਲ ਆਪਣੇ ਵਜ਼ੀਰ ਲੈ ਕੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਆਇਆ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਇਆ, ਚਰਨਾਂ ਤੇ ਆ ਮੱਥਾ ਟੇਕਿਆ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਹੇ ਰਾਜਾ, ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ ਕਰੋ, ਉਸ ਦੀ ਸ਼ਰਨ ਦੇ ਵਿੱਚ ਰਹੋ, ਤਾਂ ਸਾਰਾ ਕੁਝ ਤੁਹਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਲੈ ਕਰਕੇ ਦਿੰਦੇ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਆਗਿਆ ਨੂੰ ਉਸ ਰਾਜੇ ਨੇ ਮੰਨਿਆ। ਹੁਣ ਰਾਜੇ ਦੇ ਨਾਲ ਜਿੰਨੇ ਵੀ ਵਜ਼ੀਰ ਅਤੇ ਪਰਜਾ ਆਈ ਸੀ, ਸਾਰੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਬਣੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਖਿਆ ਕਿ ਜਾਓ, ਜਿੰਨਾ ਵੀ ਹੈ ਥੋੜ੍ਹੇ ਤੋਂ ਥੋੜ੍ਹਾ ਅੰਨ ਲੈ ਕਰਕੇ ਆਓ। ਤਾਂ ਉਸ ਰਾਜੇ ਦੇ ਹੁਕਮ ਦੇ ਨਾਲ ਜੋ ਵੀ ਅੰਨ ਸੀ ਉਹ ਲਿਆਂਦਾ ਗਿਆ, ਪਰ ਫਿਰ ਵੀ ਸਾਰੇ ਸ਼ਹਿਰ ਦੇ ਵਿੱਚੋਂ ਕੇਵਲ ਇੱਕ ਸੇਰ ਅੰਨ ਨਿਕਲਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਉਹਨਾਂ ਲੋਕਾਂ ਨੂੰ ਆਖਿਆ ਕਿ ਇਸ ਨੂੰ ਬੀਜੋ। ਤਾਂ ਹੁਣ ਉਹਨਾਂ ਲੋਕਾਂ ਨੇ ਗੁਰੂ ਜੀ ਦੇ ਹੁਕਮ ਦੇ ਨਾਲ ਉਸ ਅੰਨ ਨੂੰ ਬੀਜਿਆ। ਪਰਮੇਸ਼ਰ ਨੇ ਕਿਰਪਾ ਕੀਤੀ, ਉਹ ਅੰਨ ਉੱਗਿਆ, ਉਹ ਪੱਕਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਆਖਿਆ, ਇਸ ਨੂੰ ਵੱਢੋ, ਗਾਹੋ। ਤਾਂ ਗੁਰੂ ਦੀ ਕਿਰਪਾ ਦੇ ਨਾਲ ਅਤੁੱਟ ਭੰਡਾਰ ਹੋ ਗਏ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਆਖਿਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਲੈ ਕੇ ਸਮੇਂ ਸਿਰ ਬੀਜਿਆ ਕਰੋ, ਸਮੇਂ ਸਿਰ ਵੱਢਿਆ ਕਰੋ, ਕਰਤਾਰ ਬਰਕਤ ਪਾਵੇਗਾ। ਇੱਥੇ ਹੁਣ ਅੰਨ ਜੋ ਹੈ ਉਹ ਉਗਿਆ ਕਰੇਗਾ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਪੱਥਰਾਂ ਦੇ ਨਾਲ ਅੱਗ ਉਹਨਾਂ ਨੂੰ ਪੈਦਾ ਕਰਕੇ ਦਿੱਤੀ। ਤਾਂ ਆਖਿਆ ਕਿ ਹੁਣ ਤੁਹਾਡੇ ਸ਼ਹਿਰ ਦੇ ਵਿੱਚ ਇਹ ਅੰਨ ਵੀ ਪੈਦਾ ਕਰ ਦਿੱਤਾ ਹੈ, ਅੱਗ ਵੀ ਪੈਦਾ ਕਰ ਦਿੱਤੀ ਹੈ, ਤੇ ਹੁਣ ਤੁਸਾਂ ਨੇ ਇਹ ਅੰਨ ਵਧੀਆ ਪਕਵਾਨ ਬਣਾ ਕਰਕੇ ਛਕਿਆ ਕਰਨਾ ਹੈ। ਤਾਂ ਉਸ ਵੇਲੇ ਉਸ ਸਾਰੇ ਹੀ ਰਾਜੇ ਦੀ ਪਰਜਾ, ਸ਼ਹਿਰ ਦੇ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਸਿੱਖ ਹੋਏ, ਲੱਗੇ ਗੁਰੂ ਗੁਰੂ ਜਪਣ ਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨੀ ਲੱਗੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ ਕਿ ਆਏ ਗਏ ਸੰਤ ਸਾਧ ਦੀ ਸੇਵਾ ਕਰਿਆ ਕਰੋ, ਗਰੀਬ ਦੀ ਮਦਦ ਕਰਿਆ ਕਰੋ, ਤਨ ਮਨ ਧਨ ਕਰਕੇ ਉਸ ਪਰਮੇਸ਼ਰ ਦਾ ਸਿਮਰਨ ਕਰਿਆ ਕਰੋ, ਤੁਹਾਡਾ ਉਧਾਰ ਹੋਵੇਗਾ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਹਨਾਂ ਲੋਕਾਂ ਨੂੰ ਸਮਝਾਉਂਦੇ। ਫਿਰ ਉੱਥੋਂ ਜਦੋਂ ਚੱਲਣ ਲੱਗੇ ਤਾਂ ਉਹ ਲੋਕ ਪ੍ਰੇਮ ਕਰਨ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਉੱਥੋਂ ਜਾਣ ਨਾ ਦੇਣ। ਉਹਨਾਂ ਦੀ ਬੇਨਤੀ ਨੂੰ ਮੰਨਦਿਆਂ ਹੋਇਆਂ ਗੁਰੂ ਸਾਹਿਬ ਜੀ ਮਹਾਰਾਜ ਕੁਝ ਸਮਾਂ ਉਸ ਦੇਸ਼ ਦੇ ਵਿੱਚ ਰਹੇ। ਫਿਰ ਉੱਥੋਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਹਨਾਂ ਲੋਕਾਂ ਤੋਂ ਵਿੱਦਿਆ ਲੈਂਦੇ ਨੇ, ਉਹਨਾਂ ਨੂੰ ਖੁਸ਼ੀਆਂ, ਬਰਕਤਾਂ, ਬਖਸ਼ਿਸ਼ਾਂ ਦਿੰਦੇ ਹੋਏ, ਨਿਹਾਲ ਕਰਦੇ ਹੋਏ ਅੱਗੇ ਚਾਲੇ ਮਾਰਦੇ ਨੇ। ਸੋ ਇਹ ਸਾਖੀ ਸੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਪੁਰਾਤਨ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚੋਂ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਜਿਨ੍ਹਾਂ ਸੰਗਤਾਂ ਨੇ ਸਰਵਣ ਕੀਤੀ, ਆਸਾਂ ਮੁਰਾਦਾਂ ਪੂਰੀਆਂ ਕਰਨ। ਸੋ ਇਸੇ ਤਰ੍ਹਾਂ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਪਾਤਸ਼ਾਹ ਚੜ੍ਹਦੀਆਂ ਕਲਾ ਕਰਨ, ਹੋਈਆਂ ਗਲਤੀ ਭੁੱਲਾਂ ਦੀ ਖਿਮਾ ਕਰਨ। ਸਮਾਪਤੀ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।